ਦੇਖੋ ਉਹ ਬਾਬਾ ਨਾ ਇਹ ਦਿਓ ਸੌਦਾ ਕਰੋ ਇੱਧਰ ਸੁਣੋ ਲੈ ਬਾਈ ਤੇਰੀ ਗੱਲ ਤੇ ਫੁੱਲ ਚੱਲਦੇ ਖੁਸ਼ ਹੈ ਜਿੱਥੇ ਤੱਕ ਜਰਾ ਤੇਰੀ ਹੱਦ ਤੇ ਹੱਦ ਤੇ ਆ ਕੇ ਸੌਦਾ ਟੁੱਟ ਗਿਆ ਲੱਖਾਂ 'ਚ ਸੌਦੇ ਨਹੀਂ ਹੈਗੇ ਆਪਣੀਆਂ ਵੀਡੀਓ ਨੇ ਆਪਾਂ ਨੂੰ ਪੱਟਿਆ ਪੰਰੇ ਜਿ ਕਿਤੇ ਲੱਤ ਵੱਜ ਰਹੀ ਆ 18000 ਦੀ ਦਿੰਦੇ ਹੋ ਨਹੀਂ ਦਿੰਦੇ ਹੈਦਮ ਬਾਈ ਚੱਕਰ ਲਓ ਤੁਸੀਂ ਮੰਨਦਾ ਨਾ ਬਾਬਾ ਜੀ 18 19 ਹੁਣ ਬਾਬਾ ਕੀ ਕਰਾਂ 20000 ਦੀ ਬੱਕਰੀ ਦਿਓ ਜੇ ਜਿਹੜੀਆਂ ਪੱਕੇ ਮੁੱਲ ਦਾ ਪੱਕਾ ਮੁੱਲ 20000 ਫੜਾਓ ਸਾਈ 20000 ਦੀ ਸਾਈ ਸਾਈ ਫੜੋ ਇਹ ਕਿ ਨਹੀਂ ਹੋਵੇ ਮੈਂ ਤੁਹਾਨੂੰ ਕਿਹਾ ਤਰਦਾ ਤਰਦਾ ਲੋਰਾ ਜੂ ਦਰਾਲੀ ਜਣ ਉੱਤੇ ਕਰ ਲੈ ਦੇਖੋ ਓ ਬਾਬਾ ਨਾਏ ਦਿਓ ਸੁਣੋ ਇੱਧਰ ਸੁਣੋ ਇੱਧਰ ਸੁਣੋ ਮੇਰਾ ਗੁੱਸਾ ਨਾ ਕਰਿਓ ਦੇਖੋ ਆਪਣਾ ਲੱਖਾਂ ਚ ਸੌਦੇ ਨਹੀਂ ਹੈਗੇ ਆਪਣੀਆਂ ਵੀਡੀਓ ਨੇ ਆਪਾਂ ਨੂੰ ਪੱਟਿਆ ਆਪਣੇ ਰੇਜ ਕਿਤੇ ਲੱਤ ਵੱਜ ਰਹੀ ਆ ਇਹ ਬਹੁਤ ਵੱਡੀ ਹੈ ਇਹਦਾ ओरिजिनल ओरिजिनल ਵੀਡੀਓ ਪਾ ਹੁਣ 20000 ਦੀ ਬੱਕਰੀ ਜੇ ਫੇਕ ਵੀਡੀਓ ਬਣਾ ਕੇ 70000 ਦੀ ਦੱਸਾਂਗੇ ਤੇ ਸਾਡੇ ਜਿਹੜੇ ਠੇਕੇਦਾਰਾਂ ਦੀ ਅੱਖਾਂ ਫੁੱਲ ਜਾਂਦੀਆਂ 70 ਦੀ ਬੱਕਰੀ ਵੇਚੀ ਬੱਕਰੀ ਨਹੀਂ ਵੇਚਦੀ ਇਹ ਗੱਲ ਤਾਂ ਉਹ ਹੀ ਤੇ ਜੋ ਮੁਖਦਾਰ ਚਾਹੇ ਉਹ ਤੁਹਾਨੂੰ 100 200 ਦੀ ਦੇਖੋ ਚੁੱਕੇ ਲਓ ਖੁਸ਼ ਹੋ ਕੇ ਦੇ ਦੇ ਸਭ ਤੇ ਕਰਾਓ ਖੁਸ਼ ਹੋ ਕੇ ਦੇ ਦੇ ਦਾ ਟਿੱਡ ਪਾੜੋ ਮੈਨੂੰ ਖੁਸ਼ੀ ਹੁੰਦੀ ਠੀਕ ਹੈ ਗੱਲ ਬੰਦ ਕਰੀ ਬਲਕਿ ਇਹ ਬਣਾਉਗਾ ਮਰੇ ਵਪਾਰੀ ਬਣਾ ਮਰੇ 20000 ਉਹ ਦੇ ਦੇ ਉਹਨੇ ਮੇਰੇ ਵਾਂਡੇ ਪੈਸੇ ਲੈ ਬੱਚੇ ਦਾ ਮੁੱਲ ਲੈ ਕਰਨਾ ਥੱਲੇ ਆਉਂਦਾ ਵਾਧਾ ਐਸਾ ਇਹ ਵਿੱਚ ਪਾ ਦੇ ਕਿਹੜੀ ਬੱਕਰੀ ਸੀ ਜੀ ਆਏ ਬਾਬਾ ਜੀ ਬੱਕਰੀ ਦੋ ਬੱਚੇ ਜੀ ਦੋ ਬੱਚੇ ਦਿਖਾਉਂ ਮੈਂ ਤੈਨੂੰ ਚੱਕ ਕੇ ਓਕੇ ਜੀ ਆ ਲੈਓ ਜੀ ਪਹਿਲਾਂ ਪੈਸੇ ਪੇਮੈਂਟ ਕਰ ਦੀ ਦੋ ਤਿੰਨ ਚਾਰ ਪੰਜ ਰਾਜੀ ਜੀ ਜੇ ਭਾਈ ਤੇਰੀ ਗੱਲ ਤੇ ਫੁੱਲ ਚੜਦੇ ਖੁਸ਼ ਹੈ ਜਿੱਥੇ ਤੱਕ ਤੇਰਾ ਤੇਰੀ ਹੱਦ ਤੇ ਹੱਦ ਤੇ ਆ ਕੇ ਸੌਦਾ ਟੁੱਟ ਗਿਆ ਚਲੋ ਰਾਜੂ ਜੀ ਲੈਓ ਲਖਾਈ ਕਰਾ ਲਿਓ ਇਹਨੂੰ ਜੋ ਵੀ ਦੇਣਾ ਖੁਸ਼ ਹੋ ਕੇ ਦਿਓ ਮੰਗਣ ਦੀ ਲੋੜ ਨਾ ਪਾਵੇ ਕਿਸੇ ਵੀ ਦਲਾਲ ਨੂੰ ਮੈਂ ਇਹ ਸਹੀ ਗੱਲ ਹੈ ਮੈਂ ਮਾਲਕਾਂ ਨੂੰ ਵੀ ਕਹਿਣਾ ਖੁਸ਼ ਹੋ ਕੇ ਦਿਓ ਚਾਹੇ 10 ਰੁਪਏ ਦਿਓ ਖੁਸ਼ ਹੋ ਕੇ ਦਿਆ ਕਰੋ ਤੁਸੀਂ ਖੁਸ਼ ਹੋ ਕੇ ਮੰਗੋ ਅਗਲੇ ਕੋ ਵੀ ੱੱਕਾ ਨਹੀਂ ਕਰਨਾ ਜੋ ਦੇਣਾ ਦੇ ਦੇ ਜੋ ਮਰਜ਼ੀ ਦਿਓ ਭਾਈ ਤੇ ਬਾਈਆਂ ਨੂੰ ਕਰਦੇ ਛੋੜਾ ਕਹੇ ਲਿਖਾਈ ਚਲ ਰੱਖੋ ਅੱਜ ਹੀ ਛੋੜ ਦੇਖੋ ਵਸਤੇ ਇਹ ਚਲੋ ਤੁਹਾਨੂੰ ਨੰਬਰ ਸਰਵਾਏ ਆ ਬਾਬਾ ਜੀ ਮੈਨੂੰ ਪਤਾ ਜੀ ਇਹ ਮੇਰੇ ਨਾਲ ਗੱਲਬਾਤ ਥੋੜੀ ਵਧੀ ਨਹੀਂ ਆਉਂਦੀ ਬਾਬਾ ਜੀ ਸਸਤਰੀ ਕਰ ਇਹ ਸਾਧੂ ਜੀ ਆ ਮੈਂ ਬਾਬਾ ਜੀ ਨੂੰ ਹੋਰ ਦੇ ਦੂੰਗਾ ਮੇਰਾ ਮੈਨੂੰ ਦੇ ਦੋ 100 ਰੁਪਏ ਭਾਈ ਇਸ ਨੂੰ ਬਾਬੇ ਚਾ ਤੂੰ ਹੀ ਕਰਵੇਂਗਾ ਲਗੇਗੀ ਚੋਟ ਕਰੇਗਾ ਛੋੜਾ ਹੀ ਤੇ ਛੋੜ ਇਹ ਛੋੜਦਾ ਜਰੂਰ ਕੁੜੀ ਦੇ ਮੂੰਹੋਂ ਛੋੜਦਾ ਜਰੂਰ ਦੇਖੋ ਚਾਹੇ ਛੋਟਕਾ ਦੋ ਚਾਹੇ ਕਰਾ ਦੋ ਲਖਾਈ ਜੋ ਰੂਲ ਹੈਗਾ ਆਪੇ ਸੌ ਮੋੜ ਦੇ ਤੂੰ ਸੌ ਖੁਸ਼ ਖੁਸ਼ ਕੋਈ ਓਏ ਕੁਛ ਨਹੀਂ ਹੁੰਦਾ ਕੀ ਸੌ ਦੀ ਜੱਲ ਕੀ ਛੋਟਾ ਵੇਚਣ ਵਾਲਿਆਂ ਦਾ ਹਾਂ ਜਸਵੰਤ ਬੱਚਿਆਂ ਨੂੰ ਝੱਲਿਆ ਨਹੀਂ ਜਾਣਾ ਬੱਚਿਆਂ ਦਾ ਇੱਧਰ ਮੈਂ ਤੁਹਾਨੂੰ ਸਾਫ਼ ਹੀ ਲਾ ਦਿੰਨਾ ਜਿਹੜਾ ਗਰਮੀ ਦਾ ਬੱਚਾ ਵਾ ਰੁੱਜ ਕੇ ਮਰੂਗਾ ਭੁੱਖਾ ਨਹੀਂ ਮਰਦਾ ਤੁਹਾਨੂੰ ਸਾਫ਼ ਹੀ ਲਾ ਦਿੰਦਾ ਕਿਉਂ ਸਰਪੰਚ ਭੁੱਖਾ ਨਹੀਂ ਮਰਦਾ ਭੁੱਖਾ ਨਹੀਂ ਮਰਦਾ ਜੰਗਲੀ ਦੀ ਚੰਚੇ ਦੇਣੀ ਦਿਲ ਨੂੰ ਦੋ ਵਾਰ ਤੇ ਦੁੱਧ ਤੈਨੂੰ ਘੱਟ ਪੀਓ ਖਾਲੀ ਥਾਂਾਂ ਤੇ ਪਾਲਿਓ ਦੁੱਧ ਦੋਏ ਟਾਈਮ ਚੋਂਦੇ ਨੇ ਤੂੰ ਦੂਰ ਜਾਣੀ ਬੜਾ ਦੁੱਧ ਚੋਦੇ ਬੇਲੋ ਇਹਦੇ ਕੋਲੇ ਪੰਜਾਬ ਆ ਉਹਦੇ ਵੀ ਜਮਾਂ ਕੱਲਾ ਆ ਆ ਬੱਚਾ ਲਿਆਉ ਦੂਆ ਭਾਈ ਮੇਰੇ ਮੋਲ ਫਟਾ ਬਕਰ ਮੰਗਣੇ ਉਹਦੇ ਕੱਲਾ ਕੱਲੇ ਆ ਬੱਕਰੇ ਦੇ ਖਾਣੇ ਆ ਆਪਣੇ ਹੀ ਆ ਇਹ ਆ ਬੱਚਾ ਲਿਆਉ ਇਥੇ ਲੈ ਨਵੀਂ ਫੜਾਈ ਲੀ ਲੈ ਆ ਦਸ ਬੱਕਰੇ ਦਾ ਕਿਵੇਂ ਆ ਓਏ ਨੇ ਆ ਦਾ ਬਾਲਾ ਆ ਜਿਹੜਾ ਚੁੰਗ ਗਿਆ ਰਜੂ ਆ ਹਾਂ ਸੁੱਕਿਆ ਹੋਣੀ ਚਗਾਇਆ ਅੱਛਾ ਇਹ ਰਹਿਣਾ ਹੁੰਦਾ ਸੀ ਇਹ ਢਾਈ ਥੋੜਾ ਘਣਾ ਚਗਾਇਆ ਪਰਪਰ ਲਗਾਇਆ ਹੁਣ ਇਹਦਾ ਦੂਰ ਬੰਦੀ ਏ ਹੋਗਾ ਫਾਈਵ ਕੈਨਿਓਂ ਕਾੜਨੇ ਫਿਰ ਇਹਦੇ 2 ਦਿਨ ਤੱਕ ਅਜੇ ਵਿੱਚ 6 ਦੰਦ ਹੋਰ ਕੱਢਣੇ ਨੇ ਤਿੰਨ ਤੋਂ ਬਾਅਦ ਫਿਰ ਪੂਰੇ ਦੰਦ ਹੋਣਗੇ ਇਹ ਜੀ ਹੋ ਗਿਆ ਪਹੁੰਚ ਗਿਆ ਤਾਂ ਬੱਚਾ ਪਾਲ ਗਿਆ ਕਹਿੰਦਾ ਬੱਚਾ ਪਾਲ ਗਿਆ ਕਹਿੰਦਾ ਬੱਚਾ ਆ ਡੁੱਟਦਾ ਪਸੰਦ ਲੱਗੇ ਕਿਸੇ ਪਾਸੇ ਕੋਈ ਐਂਡ ਨਾ ਹੋਵੇ ਚ 4 5 ਕੋਡ ਨਾ ਕਰੀਂ ਕੋਚਾਂ ਚਾਹ ਰਹੇ ਹੋਰ ਕੀ ਦਿਖਾ ਦੇ ਫੁੱਲਾ ਆਇਆ ਫੁੱਲਾ